ਸਾਰਿਆਂ ਨੇ ਗਰਾਊਂਡ ਲੈਵਲ ਤੇ ਇਕੱਠੇ ਹੋ ਕੇ ਸਾਰਿਆਂ ਨੇ ਪੰਥ ਨੂੰ, ਕੌਮ ਨੂੰ ਜਿਹੜੀ ਆ ਸਪੋਰਟ ਕੀਤੀ ਆ, ਸ਼ਹੀਦ ਭਾਈ ਬੇਅੰਤ ਸਿੰਘ ਨੂੰ ਸਪੋਰਟ ਕੀਤੀ ਆ। ਪੰਥ ਦੀ ਅਗਵਾਈ ਦੇ ਵਿੱਚ ਮੋਨਾ ਨੌਜਵਾਨ ਸਾਰਿਆਂ ਨਾਲ ਮੂਹਰੇ ਖੜਾ ਹੁੰਦਾ, ਜਾਂ ਜਿਵੇਂ ਆਪਾਂ ਫਿਰੋਜ਼ਪੁਰ ਵਾਲੀ ਘਟਨਾ ਵੇਖ ਲਈਏ, ਉੱਥੇ ਮੋਨੇ ਨੌਜਵਾਨ ਨੇ ਸੋਧਾ ਲਾਇਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦਾ। ਭਾਈ Sarabjeet Singh Khalsa ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ, ਸੰਗਤ ਨੂੰ ਨਾਲ ਲੈ ਕੇ ਤੁਰਨ ਤੇ ਕਿਸਾਨਾਂ ਦੀ ਗੱਲ ਵੀ ਕਰਨ, ਪੰਥ ਦੀ ਗੱਲ ਵੀ ਕਰਨ, ਕੌਮ ਦੀ ਗੱਲ ਵੀ ਕਰਨ, ਮਹਾਜਨਾਂ ਦੀ ਗੱਲ ਵੀ ਕਰਨ, ਹਰ ਭਾਈਚਾਰੇ ਦੀ ਗੱਲ ਕਰਨ। ਮੈਂ ਇਹ ਨਾ ਕਹਿਣ ਵੀ ਆ ਫਲਾਨੇ ਭਾਈਚਾਰੇ ਦੀ ਮੈਂ ਗੱਲ ਨਹੀਂ ਕਰਨੀ, ਕਿਉਂਕਿ ਸਪੋਰਟ ਸਾਰਿਆਂ ਨੇ ਕੀਤੀ ਹੈ।
ਜਦੋਂ ਅਸੀਂ ਰੋਡ ਮਾਰਚ ਕੱਢਦੇ ਸੀਗੇ ਤਾਂ ਹਿੰਦੂ ਵੀਰਾਂ ਨੇ ਬੜੇ ਮਤਲਬ ਲੰਗਰ ਲਾਏ। ਉਹ ਬਹੁਤ ਵੱਡੀ ਸਾਨੂੰ ਉਦੋਂ ਖੁਸ਼ੀ ਮਿਲਦੀ ਜਦੋਂ ਹਿੰਦੂ ਵੀਰ ਜਲ ਜੀਰੇ ਦੇ ਲੰਗਰ, ਠੰਡੇ ਦੇ ਲੰਗਰ, ਤੇ ਬੜਾ ਉਹ ਇੱਕ ਵੱਖਰੇਵੇਂ। ਅਸੀਂ ਪੁੱਛਿਆ ਕਈਆਂ ਵੀਰਾਂ ਨੇ, ਪੱਤਰਕਾਰਾਂ ਨੇ ਪੁੱਛਿਆ ਹਿੰਦੂਆਂ ਨੂੰ, ਉਹ ਆਂਹਦੇ ਵੀ ਨਹੀਂ, ਇਹ ਇੱਕ ਕੌਮੀਅਤ ਦੇ ਮਸਲੇ ਤੇ ਅਸੀਂ ਇਹਨਾਂ ਦੇ ਨਾਲ ਹੈ।
ਲੋਕ ਸਭਾ ਹਲਕਾ ਫਰੀਦਕੋਟ ਵਾਲਿਆਂ ਨੇ ਦੱਸ ਦਿੱਤਾ ਕਿ ਅਸੀਂ ਆਮ ਨਹੀਂ, ਅਸੀਂ ਖਾਸ ਹਾਂ। ਜ਼ਮੀਰਾਂ ਸਾਡੀਆਂ ਜਾਗਦੀਆਂ ਨੇ, ਇੱਕ ਕਲਾ ਹੀ ਵਰਤ ਗਈ ਆ। ਇਸ ਸੀਟ ਉੱਤੇ ਸ਼ਹੀਦ ਬੇਅੰਤ ਸਿੰਘ ਖਾਲਸਾ, ਸ਼ਹੀਦ ਸਤਵੰਤ ਸਿੰਘ ਖਾਲਸਾ, ਕੇਹਰ ਸਿੰਘ ਖਾਲਸਾ ਦੀ ਜਿਹੜੀ ਸ਼ਹੀਦੀ ਨੂੰ ਇਹਨਾਂ ਨੇ ਅਜ਼ਾਇਆ ਨਹੀਂ ਜਾਣ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ Sarabjeet Singh Khalsa ਨੂੰ ਬਹੁਤ ਵੱਡੀ ਸਪੋਰਟ ਹੈ ਜਿਹੜੀ ਫਰੀਦਕੋਟ ਦੇ ਲੋਕਾਂ ਦੀ, ਵਾਸੀਆਂ ਦੀ ਮਿਲੀ ਹੈ। ਤਾਂ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਹੈ ਤੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ, ਵਰਕਰ ਖੜੇ ਆ, ਗੱਲਬਾਤ ਕਰਦੇ ਆ। ਸਾਰੇ ਲੋਕਾਂ ਨੇ ਤੇ ਆਮ ਲੋਕਾਂ ਨੇ ਤਾਂ ਸਪੋਰਟ ਬਹੁਤ ਕੀਤੀ ਹੈ ਤੇ ਕਿਸਾਨ ਵੀ ਸਰਬਜੀਤ ਦੇ ਨਾਲ ਖੜ ਗਿਆ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਰਜ਼ ਬਣਦਾ ਸੀਗਾ ਕੌਮ ਪ੍ਰਤੀ ਸਾਰਿਆਂ ਦਾ ਕਿ ਭਾਈ Sarabjeet Singh Khalsa ਦੀ ਸਪੋਰਟ ਕਰਨ, ਤੇ ਕਰਨੀ ਵੀ ਚਾਹੀਦੀ ਸੀ। ਜਿਵੇਂ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਕੀਤੀ। ਦੇਖੋ, ਆਪਾਂ ਇਹ ਨਹੀਂ ਕਹਿ ਸਕਦੇ ਕਿ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਬੀਜੇਪੀ ਵਾਲੇ, ਸਾਰਿਆਂ ਨੇ ਗਰਾਊਂਡ ਲੈਵਲ ਤੇ ਇਕੱਠੇ ਹੋ ਕੇ ਸਾਰਿਆਂ ਨੇ ਪੰਥ ਨੂੰ, ਕੌਮ ਨੂੰ ਜਿਹੜੀ ਆ ਸਪੋਰਟ ਕੀਤੀ ਆ, ਸ਼ਹੀਦ ਭਾਈ ਬੇਅੰਤ ਸਿੰਘ ਨੂੰ ਸਪੋਰਟ ਕੀਤੀ ਆ। ਸੋ ਉਹਨਾਂ ਨੂੰ ਜਿਹੜੀ ਆ ਵੋਟ ਜਿਹੜੀ ਆ ਉਹ ਪਈ ਆ ਇੱਥੇ ਸਾਰੀ, ਇਹ ਸਾਰਿਆਂ ਨੂੰ ਪਤਾ। ਸੋ ਕੌਮ ਦੀ ਚੜ੍ਹਦੀ ਕਲਾ ਹੋਈ ਆ, ਪੰਥ ਦੀ ਚੜ੍ਹਦੀ ਕਲਾ ਹੋਈ ਆ, ਹੋਣੀ ਵੀ ਚਾਹੀਦੀ ਸੀ। ਤੇ ਬਾਕੀ ਦੂਜਿਆਂ ਨੂੰ ਵੀ ਜਿਵੇਂ ਉਦੋਂ ਕਹਿੰਦੇ ਹੁੰਦੇ ਸੀ ਕਿ ਵੀ ਅਕਾਲੀਆਂ ਕਾਂਗਰਸੀਆਂ ਨੂੰ ਅਕਲ ਲਿਆਉਣ ਵਾਸਤੇ ਆਮ ਆਦਮੀ ਪਾਰਟੀ ਲਿਆਉਣੀ ਆ, ਤਾਂ ਮੇਰੇ ਹਿਸਾਬ ਨਾਲ ਇਹ ਹੁਣ ਇਹਨਾਂ ਵਾਲਿਆਂ ਨੂੰ ਅਕਲ ਲਿਆਉਣ ਵਾਸਤੇ ਤੇ ਪੰਥ ਜਿਹੜਾ ਉਹ ਮੂਹਰੇ ਆਉਣਾ ਚਾਹੀਦਾ।
ਸ਼ਰਨਜੀਤ, ਯੂਥ ਨੇ ਬਹੁਤ ਵੱਡਾ ਸਾਥ ਦਿੱਤਾ ਕਹਿੰਦੇ ਆ, ਹਨਾ?
ਦੇਖੋ, ਯੂਥ ਦਾ ਤਾਂ ਮੈਂ ਨਾ ਮਤਲਬ ਤੁਸੀਂ ਮੰਨੋਗੇ ਵੀ ਇੱਕ ਦਸਤਾਰ ਜਿਹਦੇ ਸਿਰ ਤੇ ਸਜਾਈ ਹੁੰਦੀ ਆ, ਉਹਨੇ ਤਾਂ ਸਹਿਯੋਗ ਕਰਨਾ ਹੀ ਕਰਨਾ। ਤੇ ਜ਼ਿਆਦਾਤਰ ਮੇਨ ਉਹ ਕੀ ਕਹਿੰਦੇ ਆ ਨੌਜਵਾਨਾਂ ਨੂੰ ਕਿ ਜਿਹੜਾ ਇਹ ਆ ਮੋਨਾ ਨੌਜਵਾਨ ਆ, ਇਹ ਪੰਥ ਦੀ ਗੱਲ ਨਹੀਂ ਕਰ ਸਕਦਾ। ਪਰ ਮੇਰੇ ਹਿਸਾਬ ਨਾਲ ਮੋਨਾ ਨੌਜਵਾਨ ਸਾਰਿਆਂ ਨਾਲੋਂ ਮੂਹਰੇ ਖੜਾ ਹੁੰਦਾ ਅੱਜ।
ਪੰਥ ਦੀ ਅਗਵਾਈ ਦੇ ਵਿੱਚ ਮੋਨਾ ਨੌਜਵਾਨ ਸਾਰਿਆਂ ਨਾਲੋਂ ਮੂਹਰੇ ਖੜਾ ਹੁੰਦਾ। ਜਾਂ ਜਿਵੇਂ ਆਪਾਂ ਫਿਰੋਜ਼ਪੁਰ ਵਾਲੀ ਘਟਨਾ ਵੇਖ ਲਈਏ, ਉੱਥੇ ਮੋਨੇ ਨੌਜਵਾਨ ਨੇ ਸੋਧਾ ਲਾਇਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦਾ, ਠੀਕ ਆ ਨਾ। ਤੇ ਮਤਲਬ ਇੱਥੇ ਵੀ ਇਸ ਮਾਮਲੇ ਦੇ ਵਿੱਚ ਵੀ ਭਾਈ Sarabjeet Singh Khalsa ਹੋਵੇ, ਭਾਵੇਂ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣ, ਜਿਹੜੇ ਮੋਨੇ ਨੌਜਵਾਨਾਂ ਨੇ ਜੀ ਤੋੜ ਮਿਹਨਤ ਕੀਤੀ ਆ, ਪੂਰੀ ਮਿਹਨਤ ਕਰਕੇ ਤੇ ਜਿਹੜਾ ਉਹ ਅੱਜ ਜਿਹੜਾ ਉਹ ਤੁਹਾਡੇ ਸਾਹਮਣੇ ਰਿਜ਼ਲਟ, ਜਿਹੜਾ ਕੌਮ ਦੀ ਚੜ੍ਹਦੀ ਕਲਾ ਹੋਈ ਆ। ਦੇਖੋ, ਦੂਜੇ ਲੀਡਰਾਂ ਵਾਸਤੇ ਢੋਲ ਵੀ ਆਏ ਸੀ, ਢੋਲ ਆਏ ਸੀ, ਲੱਡੂ ਆਏ ਸੀ। ਜੇ ਜਿੱਤਦੇ ਉਹਨਾਂ ਨੇ ਢੋਲ ਵਜਾਉਣੇ ਸੀ, ਜਿੱਤ ਪ੍ਰਾਪਤ ਕਰਨੀ ਕਰਕੇ ਢੋਲ ਧਮਾਕੇ ਵਜਾਉਣੇ ਸੀ, ਪੂਰਾ ਖੁਸ਼ੀ ਮਨਾਉਣੀ ਸੀ।
ਪਰ ਇਹਨਾਂ ਦਿਨਾਂ ਦੇ ਵਿੱਚ ਉਹ ਨਹੀਂ।
ਤੇ ਦੇਖੋ, ਇਹ ਪੰਥਕ ਆਗੂ ਹੋਣ ਦਾ ਸਬੂਤ ਹੁੰਦਾ ਕਿ ਦੇਖੋ ਇਹਨਾਂ ਨੇ ਪਹਿਲਾਂ ਹੀ ਕਹਿਤਾ ਕਿ ਭਾਈ ਜਿਹੜੇ ਦਿਨ ਚੱਲ ਰਹੇ ਆ ਉਹਨਾਂ ਦਿਨਾਂ ਦੇ ਵਿੱਚ, ਹਾਲਾਂਕਿ ਦੇਖੋ ਕਿੱਡੀ ਵੱਡੀ ਖੁਸ਼ੀ ਆ ਐਮਪੀ ਬਣਨਾ, ਹਨਾ, ਕਿੱਡੀ ਵੱਡੀ ਖੁਸ਼ੀ ਆ। ਪਹਿਲਾਂ ਕਿੰਨੀ ਮਿਹਨਤ ਕੀਤੀ ਤੇ ਅੱਜ ਜਾ ਕੇ ਜਿਹੜਾ ਐਮਪੀ ਬਣੇ ਆ। ਤੇ ਸੋਚਣ ਵਾਲੀ ਗੱਲ ਆ ਵੀ ਉਹਨਾਂ ਨੇ ਉਹ ਖੁਸ਼ੀ ਨਾ ਵੇਖਦੇ ਹੋਏ ਜਿਹੜਾ ਪੰਥ ਦਾ ਜਿਹੜਾ ਉਹ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਕਮ ਸੀਗਾ ਕਿ ਭਾਈ ਜੂਨ 1984 ਜੋ ਚੱਲ ਰਿਹਾ ਉਹਨੂੰ ਉਹਦੀ ਬਦੌਲਤ ਜਿਹੜਾ ਉਹ ਆਪਾਂ ਖੁਸ਼ੀ ਨਹੀਂ ਮਨਾਵਾਂਗੇ, 9-10 ਤਰੀਕ ਤੱਕ ਖੁਸ਼ੀ ਨਹੀਂ ਮਨਾਈ ਜਾਊਗੀ। ਇਹ ਵੀ ਇੱਕ ਬਹੁਤ ਵੱਡੀ ਗੱਲ ਆ, ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਕਿਉਂਕਿ
ਮਨਾਂ ਦੇ ਵਿੱਚ ਸ਼ਰਨ ਕੀ ਸੋਚ ਰੱਖੀ ਹੈ ਵੀ ਇਹਨਾਂ ਨੂੰ ਜਿਤਾ ਕੇ ਭੇਜਾਂਗੇ, ਵੀ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਕਿਹੜੀ ਆਵਾਜ਼ ਉਠਾਉਣਗੇ ਇਹ?
ਦੇਖੋ, ਆਵਾਜ਼ ਹਰ ਕੋਈ ਉਠਾਉਣੀ ਚਾਹੀਦੀ ਹੈ ਇਹਨਾਂ ਨੂੰ। ਮੈਂ ਤਾਂ ਇਹ ਗੱਲ ਕਹਿਣਾ ਕਿ ਜਿੱਥੇ ਦੂਜੇ ਪੰਥਕ ਆਗੂਆਂ ਨੇ ਨਿਰਾਸ਼ਤਾ ਪੈਦਾ ਕੀਤੀ ਸੀ ਕੌਮ ਦੇ ਵਿੱਚ, ਨਿਰਾਸ਼ਤਾ ਪੈਦਾ ਕੀਤੀ ਸੀਗੀ, ਜਿਹੜਾ ਗਰਾਊਂਡ ਲੈਵਲ ਤੇ ਜਿਹੜੇ ਨੌਜਵਾਨ ਖੜੇ ਹੋਏ ਸੀਗੇ, ਉਹ ਇਹ ਨਿਰਾਸ਼ਤਾ ਨੂੰ ਪੂਰਾ ਕਰ ਦੇਣ। ਭਾਈ Sarabjeet Singh Khalsa ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ, ਸੰਗਤ ਨੂੰ ਨਾਲ ਲੈ ਕੇ ਤੁਰਨ ਤੇ ਕਿਸਾਨਾਂ ਦੀ ਗੱਲ ਵੀ ਕਰਨ, ਪੰਥ ਦੀ ਗੱਲ ਵੀ ਕਰਨ, ਕੌਮ ਦੀ ਗੱਲ ਵੀ ਕਰਨ, ਮਹਾਜਨਾਂ ਦੀ ਗੱਲ ਵੀ ਕਰਨ, ਹਰ ਭਾਈਚਾਰੇ ਦੀ ਗੱਲ ਕਰਨ। ਮੈਂ ਇਹ ਨਾ ਕਹਿਣ ਵੀ ਆ ਫਲਾਨੇ ਭਾਈਚਾਰੇ ਦੀ ਮੈਂ ਗੱਲ ਨਹੀਂ ਕਰਨੀ, ਕਿਉਂਕਿ ਸਪੋਰਟ ਸਾਰਿਆਂ ਨੇ ਕੀਤੀ ਹੈ।
ਸਿਮਰਜੀਤ ਮਾਨ ਦੀ ਵੀ ਜਿਹੜੀ ਮੌਕੇ ਤੇ ਇੱਕ ਵੀਡੀਓ ਵਾਇਰਲ ਹੋ ਗਈ ਸੀਗੀ, ਉਹ ਕਹਿੰਦੇ ਸੀਗੇ ਕਿ ਇਹ ਤਾਂ ਆਪਦੇ ਪਿਓ ਦੀ ਬਰਸੀ ਤੇ ਨਹੀਂ ਗਿਆ ਗਾ, ਤਾਂ ਇਹ ਤਾਂ ਮੈਨੂੰ ਗਾਲਾਂ ਕੱਢਦਾ ਰਿਹਾ। ਇਹਦੇ ਭਰਾ ਦਾ ਵੀ ਕਿਤੇ ਨਾ ਕਿਤੇ ਵਿਚਾਰ ਆਈ ਸੀ ਸਾਹਮਣੇ, ਉਹਨਾਂ ਨੇ ਵੀ ਕਿਹਾ ਕਿ ਸਿਮਰਜੀਤ ਮਾਨ ਦੀ ਤੁਸੀਂ ਮਦਦ ਕਰੋ। ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਕਿ ਭਾਵੇਂ ਭਾਈ Sarabjeet Singh Khalsa ਹੋਣ, ਭਾਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣ, ਸਾਰੇ ਸਤਿਕਾਰਯੋਗ ਆ, ਠੀਕ ਆ। ਇਹੋ ਜਿਹੀ ਕੰਟਰੋਵਰਸੀਜ਼ ਪੈਣ ਦੀ ਬਜਾਏ, ਇਹਨਾਂ ਨੂੰ ਇਹੋ ਜਿਹੀ ਗੱਲ ਕਰਨ ਦੀ ਬਜਾਏ ਸਗੋਂ ਪੰਥ ਦੀ, ਕੌਮ ਦੀ ਚੜ੍ਹਦੀ ਕਲਾ ਲਈ ਮੂਹਰੇ ਹੋ ਕੇ ਇਕੱਤਰ ਹੋ ਕੇ ਜਿਹੜਾ ਉਹ ਲੜਾਈ ਲੜਨੀ ਚਾਹੀਦੀ।
ਹੋ ਸਕਦਾ ਉਹ ਗੱਲਾਂ ਕਰਨ ਦੇ ਨਾਲ, ਉਹ ਵੀਡੀਓ ਵਾਇਰਲ ਕਰਨ ਦੇ ਨਾਲ ਅੱਜ ਜਿਹੜਾ ਸਿਮਰਨਜੀਤ ਸਿੰਘ ਮਾਨ ਨੂੰ ਨੁਕਸਾਨ ਹੋਇਆ ਹੋਵੇ ਸੰਗਰੂਰ ਤੋਂ।
ਦੇਖੋ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਪਹਿਲਾਂ ਕਹਿੰਦੇ ਸੀ ਹੋ ਸਕਦਾ ਇੱਧਰ ਨੁਕਸਾਨ ਹੋ ਜੇ, ਹੋ ਸਕਦਾ ਉੱਧਰ ਹੋ ਜੇ। ਸੋ ਇੱਥੇ ਜਿਹੜਾ ਉਹ ਸਿਸਟਮ ਹੋਰ ਬਣ ਗਿਆ। ਇੱਥੇ ਜੇ ਆਪਾਂ ਕਹਿ ਲਈਏ ਵੀ Karamjit Anmol ਦਾ ਮੁਕਾਬਲਾ, ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਖੜ ਗਏ, ਉਹਨਾਂ ਨੇ ਵੀ ਜਿਹੜਾ ਉਹ ਮੀਤ ਹੇਅਰ ਵੀ ਆਪਦਾ ਜਿਹੜਾ ਰੁਤਬਾ ਰੱਖਦਾ ਸੀਗਾ, ਉਹ ਫਿਰ ਉੱਥੇ ਕਿਤੇ ਨਾ ਕਿਤੇ VOTING ਦੀ ਜਿਹੜੀ ਆ ਉਹ ਟੁੱਟ ਤਾਂ ਹੁੰਦੀ ਹੁੰਦੀ ਆ, ਉਹ ਤਾਂ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ। ਪਰ ਮੈਂ ਤਾਂ ਇੱਕੋ ਗੱਲ ਕਹਿਣਾ ਕਿ ਜਿੱਤੇ ਦੂਜੇ ਲੀਡਰ ਆ ਜਿਹੜੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਨਾਮ ਵਰਤਿਆ, ਸਿੱਖੀਜ਼ਮ ਦਾ ਨਾਮ ਵਰਤਿਆ, ਸਿੱਖੀ ਦਾ ਨਾਮ ਵਰਤਿਆ। ਸਿੱਖੀ ਦਾ ਨਾਮ ਵਰਤ ਕੇ ਉਹ ਗੁਰੂ ਗ੍ਰੰਥ ਸਾਹਿਬ ਦੀ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰਆਂ ਖਾ ਕੇ ਮੁੱਕਰ ਜਾਂਦੇ ਸੀਗੇ, ਤੇ ਇੱਥੇ ਜਿਹੜੀ ਆ ਉਹ ਅੱਜ ਪੰਥ ਦੀ ਚੜ੍ਹਦੀ ਕਲਾ ਹੋਈ ਆ। ਸੋ ਬਹੁਤ ਖੁਸ਼ੀ ਦੀ ਗੱਲ ਵੀ ਆ। ਸੋ ਇੱਕ ਪਾਸੇ ਜੂਨ 1984 ਜੋ ਚੱਲ ਰਿਹਾ, ਉਹਦੇ ਕਰਕੇ ਜਿਹੜਾ ਖੁਸ਼ੀ ਨਾ ਵੀ ਮਨਾਈ ਜਾਵੇ ਤਾਂ ਬਹੁਤ ਵਧੀਆ ਗੱਲ।
ਤੁਸੀਂ ਸੋਸ਼ਲ ਮੀਡੀਆ ਤੇ ਬੜਾ ਸਾਥ ਦਿੰਦੇ ਸੀ ਸਰਬਜੀਤ ਦਾ।
ਹਾਂਜੀ, ਆਏ ਸੀ। ਇਹ ਜਿਹੜਾ ਸਰਬਜੀਤ ਦਾ ਸਾਥ ਸੀ ਸਾਡਾ, ਕੋਈ ਅਸੀਂ ਪਾਰਟੀ ਬਾਜੀ ਕਰਕੇ ਨਹੀਂ ਦੇ ਰਹੇ ਸੀ। ਇਹ ਸਾਥ ਦਾ ਕਾਰਨ ਸੀ ਕੌਮੀਅਤ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਨਾਲ ਆਏ ਸੀ। ਪਾਰਟੀਆਂ ਨੂੰ ਸਭ ਅਲਵਿਦਾ ਕਹਿ ਕੇ ਵੀ ਜਿਹੜਾ ਕੌਮੀਅਤ ਜਿੱਥੇ ਆ ਗਈ, ਉੱਥੇ ਪਾਰਟੀ ਬਾਜੀ ਦਾ ਕੋਈ ਸਵਾਲ ਨਹੀਂ ਰਹਿ ਜਾਂਦਾ। ਹਾਂ, ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਇਹਦੇ ਵਿੱਚ ਸਾਡੀਆਂ ਹੋਰ ਪਾਰਟੀਆਂ ਨੇ ਵੀ ਬਹੁਤ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਹਿੰਦੂ ਵੀਰਾਂ ਨੇ ਬਹੁਤ
ਅੰਦਰ ਖਾਤੇ ਮੰਨਦੇ ਹੋ ਤੁਸੀਂ ਪਾਰਟੀਆਂ ਨੇ ਸਾਥ ਦਿੱਤਾ ਤੁਹਾਡਾ?
ਹਾਂ, ਸਾਥ ਦਿੱਤਾ, ਮੰਨਦੇ ਹਾਂ। ਬਹੁਤ ਧੰਨਵਾਦ ਉਹਨਾਂ ਦਾ, ਸਾਰਿਆਂ ਵੀਰਾਂ ਦਾ, ਜਿਨ੍ਹਾਂ ਨੇ ਕੌਮੀਅਤ ਤੌਰ ਤੇ ਸਾਥ ਦਿੱਤਾ। ਮੈਂ ਵੱਡੀ ਖੁਸ਼ੀ ਇਹ ਹੈ ਕਿ ਬਹੁਤ ਲੰਮੇ ਸਮੇਂ ਬਾਅਦ ਕੌਮੀਅਤ ਜਾਗੀ ਹੈ ਸਾਡੇ ਭਾਈਚਾਰੇ ਵਿੱਚ, ਸਾਰੇ ਭੈਣ ਭਰਾਵਾਂ ਵਿੱਚ। ਬਹੁਤ ਖੁਸ਼ੀ ਦੀ ਗੱਲ ਆ। ਇਸ ਤੋਂ ਵੱਧ ਖੁਸ਼ੀ ਹੈ ਵੀ ਜਦੋਂ ਅਸੀਂ ਰੋਡ ਮਾਰਚ ਕੱਢਦੇ ਸੀਗੇ ਤਾਂ ਹਿੰਦੂ ਵੀਰਾਂ ਨੇ ਬੜੇ ਮਤਲਬ ਲੰਗਰ ਲਾਏ। ਉਹ ਬਹੁਤ ਵੱਡੀ ਸਾਨੂੰ ਉਦੋਂ ਖੁਸ਼ੀ ਮਿਲਦੀ ਜਦੋਂ ਹਿੰਦੂ ਵੀਰ ਜਲ ਜੀਰੇ ਦੇ ਲੰਗਰ, ਠੰਡੇ ਦੇ ਲੰਗਰ, ਤੇ ਬੜਾ ਉਹ ਇੱਕ ਵੱਖਰੇਵੇਂ। ਅਸੀਂ ਪੁੱਛਿਆ ਕਈਆਂ ਵੀਰਾਂ ਨੇ, ਪੱਤਰਕਾਰਾਂ ਨੇ ਪੁੱਛਿਆ ਹਿੰਦੂਆਂ ਨੂੰ, ਉਹ ਆਂਹਦੇ ਵੀ ਨਹੀਂ, ਇਹ ਇੱਕ ਕੌਮੀਅਤ ਦੇ ਮਸਲੇ ਤੇ ਅਸੀਂ ਇਹਨਾਂ ਦੇ ਨਾਲ ਹੈ। ਸਭ ਤੋਂ ਵੱਡਾ ਸਾਡਾ ਹਿੰਦੂ ਸਿੱਖ ਭਾਈਚਾਰਾ ਸਥਾਪਿਤ ਹੋਇਆ, ਜਿਹੜੇ ਕਈ ਆਂਹਦੇ ਸੀ ਜੀ ਇਹ ਤਾਂ ਗਰਮ ਖਿਆਲੀਏ ਆਏ ਹੈ, ਉਹ ਹਿੰਦੂਆਂ ਨੇ ਨਹੀਂ, ਇਹ ਸਾਡੇ ਨੇ, ਅਸੀਂ ਇਹਨਾਂ ਦੇ ਆ, ਸਾਨੂੰ ਇਹਨਾਂ ਤੋਂ ਕੋਈ ਡਰ ਨਹੀਂ ਲੱਗਦਾ।
ਨਿਹੰਗ ਸਿੰਘ ਕਿਵੇਂ ਅੱਜ ਖੁਸ਼ ਹੈ ਫਿਰ?
ਐ ਚੜ੍ਹਦੀ ਕਲਾ ਬਾਬਾ ਜੀ, ਮਹਾਰਾਜ ਨੇ ਕਿਰਪਾ ਕਰੀ ਹੈ, ਅੱਜ ਪੰਥ ਜਾਗਿਆ ਤੇ ਕਲਾ ਵਰਤੀ ਅੱਜ। ਤੇ ਅੱਜ ਜਿਵੇਂ ਆਂਹਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਜਿੱਤ ਹੋਈ ਆ, ਖਾਲਸੇ ਦੀ ਜਿੱਤ ਹੋਈ ਆ। ਤੇ ਸਾਰਿਆਂ ਨੇ ਹੀ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਡੇ ਵਪਾਰੀ ਵਰਗ ਨੇ, ਕਿਸਾਨ ਵਰਗ ਨੇ, ਜਿਨ੍ਹਾਂ ਨੇ ਸਾਰਿਆਂ ਨੇ, ਤੇ ਬਹੁਤ ਵਧੀਆ। ਅਸੀਂ ਆਨੇ ਆ ਵੀ ਸਾਰਿਆਂ ਦਾ, ਕਿਸਾਨਾਂ ਦਾ ਭਾਈ ਸਾਹਿਬ ਜਾ ਕੇ ਉੱਥੇ ਮਸਲੇ ਉਠਾਉਣਗੇ, ਵਪਾਰੀ ਵਰਗ ਦੇ ਉਠਾਉਣਗੇ। ਤੇ ਜਿਹੜੇ ਨੌਜਵਾਨ ਆ, ਇਹਨਾਂ ਨੇ ਬਹੁਤ ਉਤਸ਼ਾਹ ਨਾਲ ਜਿਹੜੀਆਂ ਵੋਟਾਂ ਪਾਈਆਂ ਤੇ ਨੌਜਵਾਨਾਂ ਨੂੰ ਵੀ ਨਿਰਾਸ਼ ਨਹੀਂ ਕੀਤਾ ਜਾਊਗਾ, ਕਿਉਂਕਿ ਪੰਥ ਹੈ, ਪੰਥ ਦੇ ਵਿੱਚ ਆ ਕੇ ਆਸਾ ਜਾਗਦੀ ਹੈ, ਨਿਰਾਸ਼ ਨਹੀਂ ਹੁੰਦਾ ਕੋਈ। ਪੰਥ ਦੇ ਨਾਲ ਨੌਜਵਾਨ ਅੱਜ ਜੁੜਿਆ, ਪਹਿਲਾਂ ਪਾਰਟੀਆਂ ਨਾਲ ਜੁੜਿਆ ਸੀ, ਪਰ ਇਹ ਜਿਹੜੀਆਂ ਦੋ ਸੀਟਾਂ ਨਾ, ਫਰੀਦਕੋਟ ਤੇ ਆਪਣਾ ਖਡੂਰ ਸਾਹਿਬ, ਇੱਥੇ ਪੰਥ ਜਿੱਤਿਆ ਤੇ ਪੰਥ ਦੇ ਨਾਲ ਹੀ ਨੌਜਵਾਨ ਜੁੜਿਆ। ਇੱਥੇ ਕੋਈ ਵਿਸ਼ੇਸ਼ ਵਰਗ ਨਹੀਂ ਜਿੱਤਿਆ, ਪੰਥ ਜਿੱਤਿਆ।
ਤਾਂ ਪੰਥ ਦੇ ਨਾਲ ਇਹਨਾਂ ਨੇ ਕਿਹਾ ਕਿ ਲੋਕ ਖੜੇ ਆ। ਗੁਰਦੀਪ ਸਿੰਘ ਬਠਿੰਡਾ ਜਿਹੜੇ ਲਗਾਤਾਰ ਬੜਾ, ਜੇ ਆਪਾਂ ਗੱਲ ਕਰੀਏ ਕੋਟਕਪੂਰਾ ਮਾਮਲੇ ਦੀ, ਬੇਅਦਬੀ ਮਾਮਲੇ ਦੀ, ਤਾਂ ਬੜਾ ਇਹ ਪਹਿਲ ਦੇ ਆਧਾਰ ਤੇ ਖੜੇ ਆ। ਬਠਿੰਡਾ ਵੀ ਖੁਦ ਇੱਥੇ ਪਹੁੰਚੇ ਆ ਕਿਉਂਕਿ ਅੱਜ ਸਰਬਜੀਤ ਸਿੰਘ ਖਾਲਸੇ ਨੂੰ ਬੜੀ ਵੱਡੀ ਸਪੋਰਟ ਮਿਲੀ ਆ, ਤਾਂ ਇਹ ਸਪੈਸ਼ਲ ਬਠਿੰਡੇ ਤੋਂ ਇੱਥੇ ਪਹੁੰਚਿਆ ਹੈ।
ਬਠਿੰਡਾ ਲੋਕ ਸਭਾ ਹਲਕਾ ਛੱਡ ਕੇ ਫਰੀਦਕੋਟ ਪਹੁੰਚੇ ਅੱਜ ਤੁਸੀਂ।
ਬਹੁਤ ਖੁਸ਼ੀ ਹੋਈ। ਬਹੁਤ ਧੰਨਵਾਦ ਜੀ, ਮਹਾਰਾਜ ਦਾ ਸ਼ੁਕਰਾਨਾ। ਇਹ ਗੁਰੂ ਦੀ ਕਿਰਪਾ ਹੋਈ ਹੈ, ਸ਼ਹੀਦਾਂ ਦੀ ਜਿੱਤ ਹੋਈ ਹੈ। ਇਹ ਸ਼ਹੀਦਾਂ ਦੀ ਕਿਰਪਾ, ਸ਼ਹੀਦਾਂ ਦੀ ਜਿੱਤ, ਦੂਜੀ ਗੱਲ ਇਹ ਪੰਥ ਦੀ ਜਿੱਤ ਹੈ। ਇਹ ਮਹਾਰਾਜ ਦੇ ਵੱਲੋਂ ਕਿਰਪਾ ਹੋ ਕੇ ਪੰਥ ਦੀ ਤੇ ਪੰਜਾਬ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ, ਉਹ ਦਿਸ਼ਾ ਪੰਥਕ ਦਿਸ਼ਾ ਵੱਲੇ ਪੰਥ ਵੱਧ ਗਿਆ ਜੀ।
ਲੋਕਾਂ ਨੇ ਇੱਕ ਤਾਂ ਚਲੋ ਇਹ ਸੋਚ ਲਿਆ, ਆਪਾਂ ਮੰਨਦੇ ਹਾਂ ਵੀ ਬੇਅੰਤ ਸਿੰਘ ਦਾ ਸੁਪੁੱਤਰ ਹੈ, ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੀ, ਉਹਨਾਂ ਦੇ ਸੁਪੁੱਤਰ ਨੂੰ ਅੱਜ ਆਪਾਂ ਜਿਤਾ ਕੇ ਤਾਂ ਕਿਤੇ ਨਾ ਕਿਤੇ ਸ਼ਰਧਾਂਜਲੀ ਆਪਾਂ ਬੇਅੰਤ ਸਿੰਘ ਨੂੰ ਦੇਈਏ, ਉਹ ਸ਼ਰਧਾਂਜਲੀ ਦੇਤੀ ਹੈ। ਦੂਜੀ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਸੋਚ ਵੀ ਰੱਖੀ ਹੋਣੀ ਹੈ ਕਿ ਸਰਬਜੀਤ ਨੂੰ ਜਿਤਾਵਾਂਗੇ ਤੇ ਸਾਡੇ ਆਹ ਮੁੱਦੇ ਜਾ ਕੇ ਲੋਕ ਸਭਾ ਦੇ ਵਿੱਚ ਉਠਾਉਣਗੇ। ਤੁਹਾਡੇ ਮਨ ਦੇ ਵਿੱਚ ਕੀ ਸੋਚ ਹੈ?
ਜਿੱਥੋਂ ਤੱਕ ਅਸੀਂ ਬਹੁਤ ਸਪਸ਼ਟ ਹਾਂ ਕਿ ਪੰਥ ਪੰਜਾਬ ਦੀ ਧਰਤੀ ਤੇ ਜਿੱਥੇ ਪੰਥ ਦਾ ਜਨਮ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਰਜਣਾ ਕੀਤੀ, ਉਹ ਰੁਲ ਗਿਆ ਸੀ ਤੇ ਉਹ ਬੇਗਾਨਿਆਂ ਦੇ ਹੱਥਾਂ 'ਚ ਤੇ ਪੰਥ ਵਿਰੋਧੀਆਂ ਦੇ ਹੱਥਾਂ 'ਚ ਪੰਜਾਬ ਤੇ ਗੁਰਸਿੱਖ ਜਲੀਲ ਹੋ ਰਹੇ ਸੀ ਤੇ ਜਿਹੜੇ ਪੰਥ ਦੇ ਵਿੱਚ ਝੰਡੇ ਵਾਲੇ ਸੀ ਉਹ ਪੰਥ ਦੇ ਗੱਦਾਰ ਹੋ ਗਏ ਸੀ। ਇਹ ਪੰਥ ਦੀ ਰਾਜਨੀਤੀ ਨੂੰ ਗੁਰੂ ਨੇ ਕਿਰਪਾ ਕੀਤੀ ਕਿ ਨਵੀਂ ਦਿਸ਼ਾ ਹੈ। ਪੰਜਾਬ ਦੇ ਵਿੱਚ ਹੁਣ ਕੇਸਰੀ ਝੰਡੇ ਦੇ ਥੱਲੇ ਇੱਕ ਨਵੀਂ ਰਾਜਨੀਤੀ ਦਾ ਆਰੰਭ ਹੋਇਆ ਤੇ ਨਿਸ਼ਚਿਤ ਤੌਰ ਤੇ ਆਉਣ ਵਾਲੀਆਂ ਸ਼੍ਰੋਮਣੀ ਕਮੇਟੀ ਵਿਧਾਨ ਸਭਾ ਚੋਣਾਂ 'ਚ ਪੰਥ ਦੀ ਰਾਜਨੀਤੀ ਦਾ ਬਹੁਤ ਵੱਡੀ ਤਾਕਤ ਮਿਲੇਗੀ। ਇਹ ਸ਼ੁਰੂਆਤ ਹੈ, ਇਹ ਜਿਹੜੀ ਗੱਡੀ ਚੱਲੀ ਹੈ ਜਿੱਤ ਦੀ, ਇਹ ਤੇਜ਼ੀ ਨਾਲ ਵਧੇਗੀ।
ਅੱਛਾ, ਇਹਦੀ ਸ਼ੁਰੂਆਤ ਮੰਨਦੇ ਤੁਸੀਂ ਹੈ?
ਸ਼ੁਰੂ ਬਹੁਤ ਵੱਡੀ ਤੇਜ਼ੀ ਨਾਲ ਅਸੀਂ ਆਉਣ ਵਾਲੀਆਂ ਸ਼੍ਰੋਮਣੀ ਕਮੇਟੀ ਚੋਣਾਂ 'ਚ ਵੀ ਗੁਰੂ ਕਿਰਪਾ ਕਰੇ, ਮਹਾਰਾਜ ਕਿਰਪਾ ਕਰੇ, ਇਹ ਗੁਰੂ ਦੀ ਤੇ ਸ਼ਹੀਦਾਂ ਦੀ ਕਿਰਪਾ ਹੈ। ਤੇ ਵਿਧਾਨ ਸਭਾ 'ਚ ਜੋ ਪੰਥ ਦੇ ਵਿਰੋਧੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕੇਸਰੀ ਝੰਡਾ ਹੀ ਰਾਜ ਕਰਨ ਦੇ ਸਮਰੱਥ ਹੈ ਤੇ ਉਹਦਾ ਅਧਿਕਾਰ ਹੈ। ਹਿੰਦੁਸਤਾਨ ਬਹੁਤ ਵੱਡਾ ਹੈ, ਉੱਥੇ ਦੇਸ਼ ਦਾ ਹਿੰਦੂ ਰਾਜ ਕਰੇ। ਇਹ ਸਾਡੀ ਗੁਰੂ ਦੀ ਧਰਤੀ ਹੈ, ਗੁਰੂ ਦੀ ਧਰਤੀ ਤੇ ਕੇਸਰੀ ਝੰਡੇ ਦਾ ਰਾਜ ਹੋਣਾ ਚਾਹੀਦਾ, ਪਰ ਅਸੀਂ ਨਾਲ ਲੈ ਕੇ ਚੱਲਾਂਗੇ ਸਾਰੇ। ਇਹ ਨਹੀਂ ਵੀ ਇਕੱਲੇ ਕੇਸਰੀ ਦੇ ਹਿੰਦੂਆਂ ਨੂੰ, ਖਾਸ ਕਰਕੇ ਦਲਿਤ ਭਾਈਚਾਰੇ ਨੂੰ ਨਾਲ ਹੀ ਨਹੀਂ ਅਸੀਂ ਅੱਗੇ ਲਾ ਕੇ ਤੁਰਾਂਗੇ।
ਕਿਉਂਕਿ ਸਾਰਿਆਂ ਦੀ ਸਪੋਰਟ ਮੰਨ ਸਕਦੇ ਆਪਾਂ ਹੋਊਗੀ ਆ।
ਇਹ ਸਪੋਰਟ ਹੀ ਨਹੀਂ, ਦਲਿਤ ਭਾਈਚਾਰਾ ਅਸਲ 'ਚ ਸਿੱਖੀ ਦਾ ਮਾਲਕ ਹੈ। ਇਹ ਮਲਕ ਭਾਗੋਂ ਦੇ ਕਬਜ਼ਾ ਸੀ ਉਹਨਾਂ ਦੀ, ਉਹਨੂੰ ਤਾਂ ਅੱਗੇ ਲਾ ਕੇ ਤੁਰਨਾ, ਝੰਡਾ ਉਹਨਾਂ ਦੇ ਹੱਥ 'ਚ ਹੋਊਗਾ ਸਰ। ਧੰਨਵਾਦ ਜੀ।
ਤਾਂ ਸੁਣਿਆ ਇਹ ਸੀਗੇ ਭਾਈ ਗੁਰਦੀਪ ਸਿੰਘ। ਹਾਂਜੀ,
ਹਾਂਜੀ, ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹੁਣ ਮਾਹੌਲ ਇਹ ਹੋਰ ਹੈ, ਪਰ 1 ਤਰੀਕ ਦੀ ਰਾਤ ਨੂੰ ਜਦੋਂ ਮਸ਼ੀਨਾਂ ਲੇਟ ਹੋ ਗਈਆਂ ਸੀ, ਉਦੋਂ ਇੱਕ ਵਾਰੀ ਸਾਰਿਆਂ ਦੇ ਦਿਲ ਐਂ ਧੱਕ ਧੱਕ ਕਰਨ ਲੱਗ ਪਏ ਸੀਗੇ, ਕਿਤੇ ਕੋਈ ਹੋਰ ਮਸਲਾ ਨਾ ਖੜਾ ਹੋ ਜੇ। ਤੇ ਪਰ ਹੁਣ ਸੰਗਤ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਇਹ ਦੋ ਸੀਟਾਂ ਜੋ ਖਡੂਰ ਸਾਹਿਬ ਤੇ ਫਰੀਦਕੋਟ ਜੀ,
ਤੁਸੀਂ ਜਿਹੜੀ 1 ਤਰੀਕ ਦੀ ਗੱਲ ਕੀਤੀ ਹੈ, ਅੱਜ ਤੁਹਾਡੇ ਬੋਲ ਸੱਚੇ ਹੈ ਜਾਂ ਜਿਹੜੀ ਪ੍ਰਸ਼ਾਸਨ ਨੇ ਗੱਲ ਕਹੀ ਹੈ ਕਿ ਯਾਰ ਇਹ ਟਾਈਮ ਲੱਗਦਾ ਹੁੰਦਾ, 2 ਵਜੇ ਤੱਕ ਤਾਂ ਮਸ਼ੀਨਾਂ ਪਹੁੰਚਦੀਆਂ ਉੱਥੇ ਹਲਕਿਆਂ ਦੇ ਵਿੱਚ, 100 ਕਿਲੋਮੀਟਰ ਦੂਰ ਆ ਜਿਹੜਾ ਗਿੱਦੜਬਾਹਾ ਹੈ, ਉੱਥੋਂ ਲਿਆਉਣ ਤੇ ਵੀ ਟਾਈਮ ਲੱਗਦਾ, ਕਾਗਜ਼ੀ ਕਾਰਵਾਈ ਤੇ ਵੀ ਟਾਈਮ ਲੱਗਦਾ, ਤਾਂ ਪੂਰੀ ਜਿਹੜੀ CCTV ਕੈਮਰੇ ਜਾਂ ਵੀਡੀਓ ਬਕਾਇਦਾ ਬਣਦੀ ਹੈ, ਉਹਨਾਂ ਦੇ ਬੋਲ ਸੱਚ ਹੈ ਕਿ ਤੁਹਾਡੇ ਬੋਲ ਸੱਚ ਹੈ ਫਿਰ?
ਦੇਖੋ ਜੀ, ਇੱਕ ਬਲਵਿੰਦਰ ਸਿੰਘ ਪਿਆਰਿਆਣਾ ਜੀ ਨੇ ਵੀ ਲਾਈਵ ਹੋ ਕੇ ਇੱਕ ਗੱਲ ਆਖੀ ਸੀ ਕਿ ਜੇਕਰ ਰਿਜ਼ਲਟ ਸੰਗਤ ਦੇ ਅਨੁਕੂਲ ਨਹੀਂ ਆਉਣਗੇ ਤੇ ਫੇਰ ਇਹ ਖਦਸ਼ਾ ਜ਼ਰੂਰ ਜਤਾਇਆ ਜਾਏਗਾ ਕਿ ਸ਼ਾਇਦ ਕੋਈ ਕੁਤਾਹੀ ਵਰਤੀ ਗਈ ਹੈ ਪ੍ਰਸ਼ਾਸਨ ਵੱਲੋਂ। ਪਰ ਇਸ ਮੌਕੇ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਇੱਕ ਸਿਰਫ ਖਦਸ਼ਾ ਸੀ, ਉਹ ਸ਼ੱਕ ਪੈਦਾ ਹੋ ਗਿਆ ਸੀ ਲੇਟ ਹੋਣ ਕਾਰਨ, ਬਲਕਿ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੇ ਪ੍ਰਬੰਧ ਕੀਤੇ ਸੀ ਜੀ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਕਿਹਾ ਕਿ ਪ੍ਰਸ਼ਾਸਨ ਨੇ ਜਿਹੜਾ ਬੜਾ ਵਧੀਆ ਕੰਮ ਕੀਤਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਸੀਗਾ, ਤਾਂ ਉਸ ਨੂੰ ਲੈ ਕੇ ਜਿਹੜਾ ਜ਼ਰੂਰ ਇਹਨਾਂ ਨੂੰ ਸੀਗਾ, ਚਿੰਤਾ ਸੀਗੀ ਕਿ ਕਿਤੇ ਕੋਈ ਨਾ ਕੋਈ ਕੁਤਾਹੀ ਨਾ ਹੋਈ ਹੋਵੇ, ਪਰ ਇਹਨਾਂ ਨੇ ਕਿਹਾ ਕਿ ਕੋਈ ਕੁਤਾਹੀ ਨਹੀਂ ਹੋਈ। ਸਭ ਤੇ ਭੈਣ ਜੀ, ਕੀ ਨਾਮ ਹੈ ਤੁਹਾਡਾ? ਅੱਜ ਜਿਹੜਾ ਮੈਨੂੰ ਲੱਗਦਾ ਹੈ ਵੀ ਆਪਾਂ ਸੋਚ ਨਹੀਂ ਸਕਦੇ ਕਿੱਥੋਂ ਕਿੱਥੋਂ ਲੋਕ ਇੱਥੇ ਪਹੁੰਚ ਗਏ ਹੋਣੇ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਕੌਰ ਸੰਧੂ, ਪ੍ਰਧਾਨ All India Sikh Student Federation, ਭੈਣ Sarabjeet Singh Khalsa. ਮੈਨੂੰ ਖੁਸ਼ੀ ਹੋਈ ਆ, ਲੋਕ ਸਭਾ ਹਲਕਾ ਜਿਹੜੀ ਸੀਟ ਆ, ਇਹਨਾਂ ਨੇ ਜਿਹੜੀ ਅੱਗੇ ਝਾੜੂ ਨੂੰ ਜਿਤਾ ਕੇ ਜਾਂ ਅਸੀਂ ਵੇਖੀਏ ਤਾਂ ਇਹਨਾਂ ਨੇ ਸਾਨੂੰ ਖਾਸ ਤੋਂ ਇਹਨਾਂ ਨੇ ਸਾਨੂੰ ਆਮ ਬਣਾਇਆ ਸੀਗਾ, ਪਰ ਲੋਕ ਸਭਾ ਹਲਕਾ ਫਰੀਦਕੋਟ ਵਾਲਿਆਂ ਨੇ ਦੱਸ ਦਿੱਤਾ ਕਿ ਅਸੀਂ ਆਮ ਨਹੀਂ, ਅਸੀਂ ਖਾਸ ਹਾਂ। ਜ਼ਮੀਰਾਂ ਸਾਡੀਆਂ ਜਾਗਦੀਆਂ ਨੇ, ਇੱਕ ਕਲਾ ਹੀ ਵਰਤ ਗਈ ਆ ਇਸ ਸੀਟ ਉੱਤੇ। ਸ਼ਹੀਦ ਬੇਅੰਤ ਸਿੰਘ ਖਾਲਸਾ, ਸ਼ਹੀਦ ਸਤਵੰਤ ਸਿੰਘ ਖਾਲਸਾ, ਕੇਹਰ ਸਿੰਘ ਖਾਲਸਾ ਦੀ ਜਿਹੜੀ ਸ਼ਹੀਦੀ ਨੂੰ ਇਹਨਾਂ ਨੇ ਅਜਾਇਆ ਨਹੀਂ ਜਾਣ ਦਿੱਤਾ।
ਮੰਨਦੇ ਹੋ ਤੁਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਆਪਣੀ ਸਿੱਖ ਕੌਮ ਦੇ ਜਾਂ ਫਰੀਦਕੋਟ ਵਾਸੀਆਂ ਨੇ ਜਾਂ ਆਪਾਂ ਪੂਰੇ ਜਿਹੜਾ ਆਪਾਂ ਲੋਕ ਸਭਾ ਦੇ ਵਿੱਚ ਜਿੰਨੇ ਲੋਕ ਹੈ, 9 ਵਿਧਾਨ ਸਭਾ ਹਲਕੇ ਪੈਂਦੇ ਆ, ਉਹਨਾਂ ਲੋਕਾਂ ਦੀ ਅੱਜ ਸ਼ਰਧਾਂਜਲੀ ਆ ਉਹਨਾਂ ਨੂੰ ਦਿੱਤੀ ਹੈ?
ਬਿਲਕੁਲ ਜੀ, ਸਾਡੀ ਸੱਚੀ ਸ਼ਰਧਾਂਜਲੀ ਆ ਲੋਕ ਸਭਾ ਹਲਕਾ ਫਰੀਦਕੋਟ ਤੇ ਪੰਥਕ ਜਿਹੜੇ ਸਾਡੇ ਕੌਮੀ ਵੀਰ ਨੇ ਜਜ਼ਬਾ ਖਡੂਰ ਸਾਹਿਬ ਵਾਲਿਆਂ ਵਿੱਚ ਅੱਜ ਉਹ ਸ਼ਹੀਦਾਂ ਨੂੰ, ਜੂਨ ਦੇ ਸ਼ਹੀਦਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਆ। ਉਹਨਾਂ ਨੇ ਜਿਤਾਇਆ ਵੀਰ ਸਰਬਜੀਤ ਸਿੰਘ ਮਲੋਆ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਅੱਜ ਪਾਰਲੀਮੈਂਟ ਦੇ ਵਿੱਚ ਜਾਣਗੇ ਤੇ ਪਾਰਲੀਮੈਂਟ ਵਿੱਚ ਜਾ ਕੇ ਸਾਡੇ ਪੰਜਾਬ ਪੰਜਾਬੀਅਤ, ਜਿਹੜੇ ਸਾਡੇ ਬੰਦੀ ਸਿੰਘ 32 32 ਸਾਲਾਂ ਤੋਂ ਜੇਲ੍ਹਾਂ ਵਿੱਚ ਨੇ, ਉਹਨਾਂ ਦੀ ਰਿਹਾਈ ਦੀ ਮੰਗ ਕਰ ਸਕਣਗੇ।
ਭੈਣ ਜੀ, ਜਿਵੇਂ ਹੁਣ ਲੋਕਾਂ ਨੇ ਸਾਥ ਤਾਂ ਦਿੱਤਾ ਦੋਵਾਂ ਨੇ ਤੇ ਪਰ ਲੋਕਾਂ ਦੇ ਮਾਈਂਡ ਦੇ ਵਿੱਚ ਜਾਂ ਜਿਹੜੇ ਖਾਸ ਕਰਕੇ ਯੂਥ ਨੇ ਬਹੁਤ ਵੱਡਾ ਸਾਥ ਦਿੱਤਾ ਹੈ। ਕਾਫੀ ਕੁਝ ਸੋਚਿਆ ਹੋਣਾ ਉਹਨਾਂ ਨੇ ਵੀ ਜੇ ਇਹਨਾਂ ਨੂੰ ਜਿਤਾ ਕੇ ਭੇਜਦੇ ਆਪਾਂ ਲੋਕ ਸਭਾ ਦੇ ਵਿੱਚ, ਆਪਣੀ ਆਹ ਆਵਾਜ਼ ਉਠਾਉਣਗੇ, ਆਪਣੀ ਆਹ ਆਵਾਜ਼ ਉਠਾਉਣਗੇ। ਮੈਂ ਸਾਰਿਆਂ ਤੋਂ ਇਹ ਸਵਾਲ ਦਾ ਜਵਾਬ ਲਿਆ, ਤੁਹਾਡਾ ਕੀ ਜਵਾਬ ਹੈ? ਕੀ ਮਨ ਦੇ ਵਿੱਚ ਸੋਚਿਆ ਕਿ ਜੇ ਲੋਕ ਸਭਾ ਦੇ ਵਿੱਚ ਜਾਣਗੇ, ਤੁਹਾਡਾ ਆਹ ਸਵਾਲ ਆ ਜਾ ਕੇ ਉੱਥੇ ਉਠਾਉਣਗੇ?
ਦੇਖੋ, ਜੋ ਸਾਨੂੰ ਪੰਥ ਕੌਮ ਪੰਜਾਬ ਕਹੇਗਾ, ਅਸੀਂ ਉਹ ਆਵਾਜ਼ ਆ ਜਿਹੜੀ ਉਹ ਉਠਾਵਾਂਗੇ, ਜਿਹੜੀ ਅਸੀਂ ਆਪਣੇ ਪੰਜਾਬ ਪੰਜਾਬੀਅਤ, ਜਿਹੜਾ ਸਾਤੋਂ ਊੜਾ ਤੇ ਜੂੜਾ ਵੀ ਖੋਇਆ ਜਾ ਰਿਹਾ, ਸਾਡੇ ਤੋਂ ਪਾਣੀ ਵੀ ਖੋਏ ਜਾ ਰਹੇ ਨੇ, ਸਾਡੇ ਜਿਹੜੇ ਪੰਜਾਬ ਸਾਡੀ ਨੌਜਵਾਨੀ ਨੂੰ ਨਸ਼ਿਆਂ ਵਿੱਚ ਪਾਇਆ ਜਾ ਰਿਹਾ, ਅਸੀਂ ਇਹ ਤਾਂ ਗੱਲ ਕਰਾਂਗੇ, ਪਰ ਜਿਹੜੇ ਲੋਕ ਸਭਾ ਹਲਕਾ ਫਰੀਦਕੋਟ ਜਾਂ ਪੰਜਾਬ ਦੇ ਲੋਕ ਸਾਨੂੰ ਕਹਿਣਗੇ, ਅਸੀਂ ਉਹ ਪਾਰਲੀਮੈਂਟ ਦੇ ਵਿੱਚ ਰੱਖਾਂਗੇ ਗੱਲ ਜੋ ਵੀ ਹੋਏਗੀ।
ਕਿਤੇ ਨਾ ਕਿਤੇ ਇਹ ਗੱਲਾਂ ਸਾਹਮਣੇ ਆਉਂਦੀਆਂ ਸੀਗੀਆਂ ਵੀ ਜਿਹੜੇ ਪੰਥ ਦਰਦੀ ਆ ਨਾ, ਉਹ ਇਹ ਗੱਲਾਂ ਕਹਿੰਦੇ ਸੀਗੇ ਕਿ ਪਤਾ ਲੱਗ ਜੂਗਾ ਵੀ ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਦੇ ਜਿਹੜੇ ਲੋਕ ਆ ਇੱਥੋਂ ਦੇ, ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਕਿ ਮਰੀਆਂ। ਕਿਵੇਂ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਆ ਸਾਹਮਣੇ ਹੀ ਆ ਇਹ ਤਾਂ ਇੱਕ ਸ਼ੋਸ਼ਾ ਸੀਗਾ। ਇਹ ਉਹ ਮਾਲਵੇ ਦੀ ਧਰਤੀ ਆ ਫਰੀਦਕੋਟ, ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀਆਂ ਵੀ ਨੇ ਤੇ ਦਸਵੇਂ ਪਾਤਸ਼ਾਹ ਨੇ ਇਹ ਗੱਲ ਕਹੀ ਸੀ ਕਿ ਇਨ ਗਰੀਬ ਸਿੱਖਣ ਕੋ ਮੈਂ ਦਊਂ ਪਾਤਸ਼ਾਹੀ। ਅੱਜ ਪਾਤਸ਼ਾਹੀਆਂ ਦਿੱਤੀਆਂ ਮਹਾਰਾਜ ਨੇ ਸਾਨੂੰ, ਗੁਰੂ ਸਾਹਿਬ ਨੇ ਸਾਨੂੰ ਆਟੇ ਦਾਲਾਂ ਤੱਕ ਨਹੀਂ ਸੀਮਤ ਰੱਖਿਆ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ Karamjit Anmol ਨੂੰ ਮੂਧੇ ਮੂੰਹ ਸਿੱਟਿਆ ਤਾਂ ਜਾਗਦੀਆਂ ਜ਼ਮੀਰਾਂ ਨੇ ਸੁੱਟਿਆ, ਜੋ ਤੁਹਾਡੇ ਸਾਹਮਣੇ ਨੇ।
ਬਹੁਤ ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਹਿਤਾ ਹੈ ਕਿ ਵਾਕਈ ਜਿਹੜੀਆਂ ਲੋਕਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਤੇ ਜੋ ਮਨਾਂ ਦੇ ਵਿੱਚ ਸੋਚੀ ਬੈਠੇ ਹੈ, ਜਿੰਨੇ ਯੂਥ ਹੈ, ਜਿੰਨੇ ਆਮ ਲੋਕ ਹੈ, ਤਾਂ ਉਹਨਾਂ ਨੇ ਕਿਹਾ ਹੈ ਕਿ ਉਹ ਜਿਹੜੇ ਲੋਕਾਂ ਦੀਆਂ ਉਮੀਦਾਂ, ਲੋਕਾਂ ਦੀਆਂ ਸੋਚਾਂ, ਤਾਂ ਲੋਕ ਸਭਾ ਦੇ ਵਿੱਚ ਜਾ ਕੇ ਇਹ ਦੋਨੋਂ ਮੈਂਬਰ ਪਾਰਲੀਮੈਂਟ ਜ਼ਰੂਰ ਉਠਾਉਣਗੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਗੁਰਦੀਪ ਸਿੰਘ ਬਠਿੰਡਾ ਨੇ ਕਿਹਾ ਹੈ ਕਿ ਇਹ ਤਾਂ ਸਿਰਫ ਤੇ ਸਿਰਫ ਅਜੇ ਸ਼ੁਰੂਆਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇਹ ਤੁਸੀਂ ਕਿ ਪੰਥਕ ਦੇ ਲੋਕ ਹੈ ਜਿਹੜੇ ਜਾਂ ਹਰ ਭਾਈਚਾਰੇ ਨੇ ਜਿਹੜਾ ਸਾਥ ਦਿੱਤਾ, ਕਿਸ ਤਰੀਕੇ ਦੇ ਨਾਲ ਇਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਥ ਦੇਣਗੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।